ਸੋ ਸੰਗਤ ਜੀ, ਮੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪਹੂਵਿੰਡ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਲੋਕ ਨਤਮਸਤਕ ਹੋ ਰਹੇ ਨੇ। ਜਿੱਧਰਲੇ ਪਾਸੇ ਦੇਖੋ, ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਤੇ ਮੈਂ ਇਸ ਵੇਲੇ ਮੋਟਰਸਾਈਕਲ ਸਟੈਂਡ ਤੇ ਆ ਤੇ ਮੋਟਰਸਾਈਕਲ ਸਟੈਂਡ ਵਾਲੇ ਵੀਰਾਂ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਦੇ ਆਪਾਂ। ਪਿਛਲੇ ਲੰਮੇ ਸਮੇਂ ਤੋਂ ਨਾ ਇੱਕ ਬਹੁਤ ਐਂਟੀ ਸੈੱਲ ਚਲਾਇਆ ਜਾ ਰਿਹਾ ਈਸਾਈ ਭਾਈਚਾਰੇ ਵੱਲੋਂ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪੋਸਟ ਜਿਹੜੀ ਆ ਉਹ ਵਾਇਰਲ ਕੀਤੀ ਜਾ ਰਹੀ ਆ ਕਿ ਸਾਢੇ ਤਿੰਨ ਲੱਖ ਲੋਕ ਮਾਝੇ ਵਾਲੇ ਜਿਹੜੇ ਆ ਉਹ ਈਸਾਈ ਬਣ ਗਏ ਤੇ ਦੋ ਢਾਈ ਲੱਖ ਤੇ ਬੰਦਾ ਇੱਥੇ ਦਰਬਾਰ ਸਾਹਿਬ ਪਹੁੰਚ ਗਿਆ। ਉਹ ਕਿਹੜੇ ਮਾਝੇ ਵਾਲੇ ਨੇ ਜਿਹੜੇ ਸਾਢੇ ਤਿੰਨ ਲੱਖ ਲੋਕ ਬਣ ਗਏ? ਸੋ ਮਿੱਤਰੋ, ਗੱਲ ਇਹ ਆ ਵੀ ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਨੇ, ਉਹ ਤਾਂ ਜਾ ਤੇ ਆ ਕੇ ਇੱਕ ਵਾਰੀ ਦੇਖ ਲੈਣ ਵੀ ਇੱਥੇ ਹੋ ਕੀ ਰਿਹਾ ਹੈ। ਇਹ ਬਾਬੇ ਦੀਪ ਸਿੰਘ ਦਾ ਪਿੰਡ ਹੈ ਪਹੂਵਿੰਡ ਸਾਹਿਬ, ਤੇ ਮਾਝੇ ਵਾਲੇ ਲੋਕ ਨੇ, ਮਾਝੇ ਵਾਲੇ ਜਿੱਥੇ ਖੜ ਗਏ ਬਸ ਖੜ ਗਏ। ਜਿਹੜੇ ਲੋਕ ਕਹਿੰਦੇ ਨਾ ਮਾਝਾ ਚਲੇ ਗਿਆ ਈਸਾਈਆਂ ਵੱਲ ਨੂੰ, ਬਾਈ ਜੀ ਬਿਲਕੁਲ ਗਲਤ ਇਲਜ਼ਾਮ ਹੈ। ਤੇ ਮੈਂ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਦੱਸ ਦੇਵਾਂ ਕਿ ਇੱਕ ਵਾਰੀ ਮਾਝੇ ਦੀ ਧਰਤੀ ਤੇ ਆ ਕੇ ਤਾਂ ਵੇਖੋ, ਇੱਥੇ ਬਾਬਾ ਦੀਪ ਸਿੰਘ ਜੀ ਖੁਦ ਹਾਜ਼ਰ ਨਾਜ਼ਰ ਨੇ, ਇੱਥੇ ਭਾਈ ਤਾਰੂ ਸਿੰਘ ਪੂਹਲਿਆਂ ਵਾਲਾ ਬੈਠਾ ਹੈ, ਬਾਬਾ ਜੇਠਾ ਜੀ ਸਿੱਧਵਾਂ ਵਾਲੇ ਬੈਠੇ ਨੇ, ਭਾਈ ਅ, ਤਾਰਾ ਸਿੰਘ ਸ਼ਹੀਦ ਵਾਲੇ ਬੈਠੇ ਨੇ। ਕਿਹੜੇ ਕਿਹੜੇ ਸ਼ਹੀਦ ਦੀ ਗੱਲ ਕਰੀਏ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ ਵਾਲੇ ਬੈਠੇ ਨੇ। ਕਿਹੜੇ ਕਿਹੜੇ ਸ਼ਹੀਦ ਦੀ ਮੈਂ ਗੱਲ ਕਵਾਂ? ਇਹ ਤਾਂ ਮਾਝੇ ਵਾਲੇ ਨੇ। ਮਾਝੇ ਵਾਲੇ ਕਦੇ ਵੀ ਆਪਣਾ ਧਰਮ ਨਹੀਂ ਛੱਡ ਸਕਦੇ, ਕਿਉਂਕਿ ਮਾਝੇ ਵਾਲੇ ਤਾਂ ਉਹ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਖਿਦਰਾਣੇ ਦੀ ਢਾਬ ਤੇ ਜਾ ਕੇ ਦੁਬਾਰਾ ਮਾਝੇ ਨੂੰ ਮਾਣ ਦਵਾਇਆ ਸੀ। ਅਸੀਂ ਉਹ ਲੋਕ ਆ ਜਿਹੜੇ ਬੇਦਾਵਾ ਪੜਾਉਣ ਵਾਲੇ ਆ, ਅਸੀਂ ਬੇਦਾਵੀ ਨਹੀਂ ਹੋ ਸਕਦੇ। ਸੋ ਇਸ ਕਰਕੇ ਮੇਰੀ ਬੇਨਤੀ ਆ, ਜਿਹੜੇ ਲੋਕ ਇਹ ਅਫਵਾਹਾਂ ਫੈਲਾ ਰਹੇ ਆ ਨਾ ਕਿ ਸਾਢੇ ਤਿੰਨ ਲੱਖ ਲੋਕ ਈਸਾਈ ਬਣ ਗਏ, ਉਹ ਇੱਕ ਵਾਰੀ ਮਾਝੇ ਦੀ ਧਰਤੀ ਤੇ ਗੇੜਾ ਜ਼ਰੂਰ ਮਾਰਿਓ ਜੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ।
ਬੰਦਿਆਂ ਨੂੰ ਤੁਸੀਂ ਜਿਹੜੇ ਕੰਮ ਵਾਸਤੇ ਫਿਰ ਫਿਰ ਮੈਂ ਜੋ ਤੁਹਾਨੂੰ ਕੱਲ੍ਹ ਆਉਂਦਾ।